ਸਤਿ ਸ਼੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਬਹੁਤ ਵਧੀਆ। ਸੋ ਗਾਇਸ, ਅੱਜ ਆਪਾਂ ਪਹਿਲਾਂ ਫਸਟ ਵਲੌਗ ਬਣਾ ਰਹੇ ਹਾਂ ਐਦਾਂ ਬੋਲ ਕੇ, ਤੇ ਕਾਫੀ ਜਣੇ ਕਹਿ ਰਹੇ ਆ ਕਿ ਤੁਸੀਂ ਲਵਪ੍ਰੀਤ ਵਲੌਗ ਬਣਾਇਆ ਕਰੋ, ਤੇ ਮੈਂ ਕਿਹਾ ਚਲੋ ਹਨਾ, ਵੈਸੇ ਤਾਂ ਆਪਾਂ ਨੂੰ ਇੰਨਾ ਹਿਸਾਬ ਸੂਬ ਜਿਹਾ ਹੈ ਨਹੀਂ ਗਾ ਹਜੇ, ਆਪਾਂ ਐਵੇਂ ਝੂਠ ਬੋਲੀ ਜਾਈਏ ਕਿ ਸਾਨੂੰ ਪੂਰਾ ਪਤਾ ਏ। ਤੇ ਮੈਂ ਕਿਹਾ ਚਲੋ ਆਪਾਂ ਬੋਲ ਕੇ ਹੀ ਬਣਾ ਲੈਂਦੇ ਹਾਂ ਅੱਜ ਹਨਾ। ਤੇ ਕੱਲ੍ਹ ਆਪਾਂ ਝੋਨਾ ਵੱਢ ਲਿਆ, ਕੱਲ੍ਹ 3:30, 4:30 ਵਜੇ ਵੱਢ ਲਿਆ। ਫਿਲਹਾਲ ਆਪਾਂ 2.5 ਕਿੱਲੇ ਵੱਢੇ ਆ, 11 ਝੋਨਾ ਸੀਗਾ ਉੱਥੇ। ਤੇ ਵਾਹਿਗੁਰੂ ਦੀ ਕਿਰਪਾ ਨਾਲ ਝੋਨਾ ਬਹੁਤ ਸੋਹਣਾ ਹੋ ਗਿਆ ਝਾੜ। ਵੈਸੇ ਤਾਂ ਲੱਗਦਾ ਨਹੀਂ ਸੀਗਾ ਵੀ ਹੋ ਜਾਊਗਾ, ਪਰ ਵਾਹਿਗੁਰੂ ਦੀ ਕਿਰਪਾ ਰਹੀ ਆ, ਵਧੀਆ ਝਾੜ ਸੋਹਣਾ ਦੇ ਗਿਆ, ਜਿਵੇਂ ਤਾਤੂ ਲੱਗੇ ਸੀਗੇ। ਤੇ ਅੱਜ ਸਰਦਾਰ ਜੀ ਸੁਬਾਹ ਮੰਡੀ ਲੈ ਕੇ ਗਏ ਆ, 5 ਵਜੇ ਲੈ ਕੇ ਗਏ ਸੀ, 5:30। ਤੇ ਬਿਸਤਰਾ ਬੁਸਤਰਾ ਆਪਦਾ ਲੈ ਗਏ, ਮੰਡੀ ਲਾ ਆਏ, ਆਪਣੇ ਨਾਲ ਦੇ ਪਿੰਡ ਮੰਡੀ ਆ ਤੇ ਉੱਥੇ ਝੋਨਾ ਲਾ ਆਏ ਆ। ਤੋ ਦੋ ਗੇੜੇ ਲੱਗੇ, ਇੱਕ ਨਾਲ ਵੱਡੇ ਵੀਰ ਜੀ ਚਲੇ ਗਏ ਸੀਗੇ। ਚਲੋ ਝੋਨਾ ਲਾ ਕੇ ਆ ਕੇ ਰੋਟੀ ਰੂਟੀ ਹੁਣ ਉਹਨਾਂ ਨੇ ਖਾਧੀ ਆ। ਤੇ ਵਾਹਿਗੁਰੂ ਕਿਰਪਾ ਕਰੇ, ਸ਼ਾਇਦ ਅੱਜ ਆਪਣੀ ਗਾਂ ਵੀ ਸੂ ਪਵੇ, ਤੇ ਵੇਖਦੇ ਹਾਂ ਕੀ ਦਿੰਦੀ ਆ ਹਨਾ। ਬੜੀ ਉਮੀਦ ਆ ਮੈਨੂੰ ਕਿ ਐਨਕੀ ਵਾਰੀ ਵੱਛੀ ਦਊਗੀ। ਮੈਂ ਬਾਰ-ਬਾਰ ਜਾ ਕੇ ਦੇਖਦੀ ਹਾਂ, ਕਾਫੀ ਦਿਨ ਹੋ ਗਏ ਵੇਟ ਕਰਦੀ ਨੂੰ, ਮੈਂ ਅੱਜ ਸੂੰਦੀ, ਅੱਜ ਸੂੰਦੀ, ਕਿਉਂਕਿ ਪਹਿਲੀ ਵਾਰੀ ਆਪਾਂ ਗਾਂ ਰੱਖੀ ਆ। ਤੇ ਪਹਿਲਾਂ ਆਪਾਂ ਸੂਈ ਸੂਈ ਲੈ ਕੇ ਆਏ ਸੀਗੇ, ਤੇ ਹੁਣ ਫਸਟ ਟਾਈਮ ਪਤਾ ਵੀ ਨਹੀਂ ਇੰਨਾ ਹੁੰਦਾ ਗਾ ਹਨਾ, ਪਤਾ ਨਹੀਂ ਕਿਵੇਂ ਕਿਵੇਂ ਹੋਊਗਾ, ਬਸ ਬਹੁਤ ਡਰ ਲੱਗੀ ਜਾਂਦਾ। ਤੇ ਵਾਹਿਗੁਰੂ ਅੱਗੇ ਕਿਰਪਾ ਮਤਲਬ ਕਰੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਨਰਾਤੇ ਵੀ ਰੱਖੇ ਹੋਏ ਆ ਆਪਣੇ ਘਰ ਦੇ, ਮਤਲਬ ਪੁਰਾਣੀ ਗੱਦੀ ਆ ਸਾਡੇ ਮਾਤਾ ਦੀ, ਮਤਲਬ ਮੰਨਦੇ ਸੀ ਸਾਡੇ ਬਜ਼ੁਰਗ, ਤੇ ਆਪਾਂ ਨਰਾਤੇ ਵੀ ਰੱਖੇ ਹੋਏ ਆ। ਤੇ ਅੱਜ ਤੀਸਰਾ ਦਿਨ ਹੋ ਗਿਆ, ਤੇ ਰੋਟੀ ਰੂਟੀ ਤਾਂ ਆਪਾਂ ਖਾਂਦੇ ਨਹੀਂ ਗੇ, ਫਰੂਟ ਵਗੈਰਾ ਹੈਗਾ ਕਿਤੇ ਕੋਈ ਖਾ ਲਈਦਾ, ਕਿਤੇ ਨਹੀਂ। ਤੇ ਬਸ ਮਤਲਬ ਵਾਹਿਗੁਰੂ ਤੇ ਵੀ ਕਿਰਪਾ ਕਰੇ ਆਪਣੇ ਤੇ, ਤੇ ਮਾਤਾ ਰਾਣੀ ਦੇ ਨਰਾਤੇ ਰੱਖੇ ਹੋਏ ਆ, ਉਹ ਵੀ ਆਪਣੇ ਤੇ ਕਿਰਪਾ ਕਰਨ, ਗਾਂ ਵੱਛੀ ਦੇ ਦੇਵੇ। ਤੇ ਜੋ ਵੀ ਹੋਊਗਾ ਹਨਾ, ਮੈਂ ਤੁਹਾਨੂੰ ਪਤਾ ਹੀ ਮੈਂ ਦੱਸੂੰਗੀ। ਤੇ ਬਾਕੀ ਹਾਂ, ਇੱਕ ਹੋਰ ਮੇਰੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਆ, ਸਾਡਾ ਚੈਨਲ ਪਲੀਜ਼ ਵੱਧ ਤੋਂ ਵੱਧ ਆਹ ਕਰ ਲਿਆ ਕਰੋ, ਸਾਡੀ ਸਪੋਰਟ, ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓਸ ਨੂੰ ਲਾਈਕ ਵੀ ਕਰ ਦਿਆ ਕਰੋ। ਤੇ ਬਾਕੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਹੋਰ ਰਿਕੁਐਸਟ ਆ, ਜਿਵੇਂ ਕਿ ਹੁਣ ਝੋਨਾ ਚੱਲ ਰਿਹਾ ਏ ਤੇ ਹਨਾ ਕਿੰਨੀ ਜ਼ਿਆਦਾ ਕੰਡ ਵਗੈਰਾ ਕਿੰਨੀ ਹੁੰਦੀ ਆ ਹਨਾ, ਗਲੇ ਖਰਾਬ ਹੋ ਜਾਂਦੇ ਆ। ਤੇ ਜ਼ਰੂਰ ਕੰਮ ਕਰਕੇ ਸਵੇਰੇ ਜਾਂ ਸ਼ਾਮ ਨੂੰ ਜਦੋਂ ਵੀ ਖੇਤਾਂ ਨੂੰ ਜਾਂਦੇ ਮੇਰੇ ਭੈਣ ਭਰਾ ਹਨਾ, ਤੇ ਗੁੜ ਦੀ ਡਲੀ ਜ਼ਰੂਰ ਖਾਇਆ ਕਰੋ ਆ ਕੇ, ਕਿਉਂਕਿ ਗਲਾ ਜਿਹਾ ਸਾਫ਼ ਹੋ ਜਾਂਦਾ ਏ। ਇਹ ਮੈਂ ਤੁਹਾਨੂੰ ਤਾਂ ਦੱਸਦੀ ਹਾਂ ਕਿਉਂਕਿ ਕੱਲ੍ਹ ਐਕਸਪੀਰੀਅੰਸ ਕੱਲ੍ਹ ਇਹ ਅਸੀਂ ਕੀਤਾ, ਸਾਡਾ ਖੇਤ ਵਿੱਚ ਹੀ ਘਰ ਆ ਤੇ ਝੋਨਾ ਨਾਲ ਵੱਢਦੇ ਸੀ ਘਰ ਦੇ, ਤੇ ਕੰਡ ਜਿਹੀ ਉੱਡ ਉੱਡ ਕੇ ਤੇ ਗਲੇ ਜਿਹੇ 'ਚ ਪੈ ਗਈ। ਫਿਰ ਗੁੜ ਖਾ ਕੇ ਸੈੱਟ ਹੋ ਗਿਆ। ਘਰ ਦੇ ਕਹਿੰਦੇ ਗੁੜ ਖਾਣਾ ਚਾਹੀਦਾ ਏ। ਸਾਰੇ ਮੇਰੇ ਭੈਣ ਭਰਾ ਯਾਦ ਨਾਲ ਗੁੜ ਖਾ ਲਿਆ ਕਰੋ। ਤੇ ਬਾਕੀ ਆਪਣੇ ਝੋਨਾ ਤਾਂ ਵੱਢ ਲਿਆ, ਰੀਪਰ ਵੀ ਵੱਜ ਗਿਆ, ਗੱਠਾਂ ਵਾਲੇ ਹਜੇ ਆਏ ਨਹੀਂ, ਉਹ ਦੇਖੋ ਕਦੋਂ ਆਉਂਦੇ ਆ। ਸੋ ਗਾਇਸ, ਤੁਹਾਨੂੰ ਪਤਾ ਨਹੀਂ ਮੈਂ ਕੀ ਕੁਛ ਕਾਟੇ ਵਾਟੇ ਕਰ ਗਈ ਆ। ਐਂ ਤਾਂ ਕਹੋਗੇ ਭੈਣ ਦੀ ਕੋਈ ਪਤਾ ਨਹੀਂ ਲੱਗੇ ਗੱਲ ਕੀ ਕਹਿੰਦੀ ਕੀ ਨਹੀਂ ਕਹਿੰਦੀ, ਬਟ ਜੋ ਵੀ ਆ ਬਸ ਲਾਈਕ ਕਮੈਂਟ ਕਰ ਦਿਓ ਜੀ। Bye bye, thank you. ਮੇਰੀ ਜੋ ਵੀ ਭੈਣ ਭਰਾ ਲਾਸਟ ਤੱਕ ਪਹੁੰਚੂਗਾ ਮੇਰੀ ਬਕ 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 ਸੁਣਦਾ, ਉਹਨੂੰ ਬਹੁਤ ਬਹੁਤ thank you, ਬਹੁਤ ਬਹੁਤ thank you. Bye bye.